ਜਿਹੜੇ ਇੱਥੇ ਅੱਗ ਲਾ ਕੇ ਤੇ ਬਾਹਰ ਜਾ ਕੇ ਕੋਈ ਅਮਰੀਕਾ 'ਚ, ਕੋਈ ਕੈਨੇਡਾ, ਇੰਗਲੈਂਡ ਬੈਠੇ ਆ, ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ, ਇੱਧਰ ਪਰਿਵਾਰ ਪਾਲੀ ਜਾਂਦੇ ਤੇ ਉੱਧਰ ਆਪ ਮਜ਼ੇ ਲਈ ਜਾਂਦੇ। ਉੱਥੇ ਮੇਮਾਂ ਦੇ ਬੈੱਡਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ। ਜੇ ਮਰਦ ਦੇ ਬੱਚੇ ਹੋ, ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖੈੜੇ ਨਾਲ ਟੇਬਲ ਤੇ ਆਹਮਣੇ ਸਾਹਮਣੇ ਬਹਿ ਕੇ ਗੱਲ ਕਰੋ। ਅਜੇ ਘਰੋਂ ਫੜ ਕੇ ਖੜਦੇ ਆ, ਥਾਣੇ ਨਹੀਂ ਬੰਦਾ ਪਹੁੰਚਦਾ। ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ, ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ, ਉਹ ਕੀ ਕਹਿੰਦੇ ਆ? ਇਹ ਬੰਦੀ ਸਿੰਘ। ਅਜੇ ਬੰਦਾ ਥਾਣੇ ਨਹੀਂ ਪਹੁੰਚਿਆ ਤੇ ਉਹਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ। ਅਸੀਂ ਤੇ ਭਾਈ 1999 ਚ 11 ਬਣਾਏ ਸੀ, 11। ਉਹ 'ਚ ਸਿਮਰਨਜੀਤ ਸਿੰਘ ਮਾਨ ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ, ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਬਾਪੂ ਸੁੱਚਾ ਸਿੰਘ ਨੂੰ ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ। ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ, ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ। ਬਜ਼ੁਰਗ ਹੋ ਗਿਆ, ਪਤਾ ਨਹੀਂ 40 ਸਾਲ ਹੋ ਗਏ ਉਹਨੂੰ ਖਾਲਿਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ ਸਿਮਰਨਜੀਤ ਸਿੰਘ ਮਾਨ ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ YouTube ਤੇ। ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜ੍ਹਾਇਆ ਈ ਵੀ?
ਤੇ ਫਰਲੋ ਤੇ ਬਾਹਰ ਆਏ ਬੰਦੀ ਸਿੰਘ ਭਾਈ ਗੁਰਦੀਪ ਸਿੰਘ ਖੇੜਾ ਨੇ ਭਾਈ ਅੰਮ੍ਰਿਤਪਾਲ ਸਿੰਘ, ਸਰਬੱਤ ਖਾਲਸਾ ਦੇ ਜਥੇਦਾਰ ਅਤੇ ਸਿਮਰਨਜੀਤ ਸਿੰਘ ਮਾਨ ਤੇ ਵੱਡਾ ਹਮਲਾ ਬੋਲਿਆ ਹੈ। ਰੱਖੜ ਪੁੰਨਿਆ ਮੌਕੇ ਗੁਰਦੀਪ ਸਿੰਘ ਖੇੜਾ ਬਾਬਾ ਬਕਾਲਾ ਵਿਖੇ ਬੋਲ ਰਹੇ ਸੀ, ਜਿੱਥੇ ਕਿ ਉਹਨਾਂ ਵਿਦੇਸ਼ਾਂ ਵਿੱਚ ਬੈਠ ਕੇ ਬੰਦੀ ਸਿੰਘਾਂ ਦੇ ਨਾਮ ਤੇ ਫੰਡ ਇਕੱਠਾ ਕਰਨ ਵਾਲਿਆਂ ਦੀ ਜੰਮ ਕੇ ਕਲਾਸ ਲਗਾਈ ਹੈ। ਗੁਰਦੀਪ ਸਿੰਘ ਖੇੜਾ ਨੇ ਕਿਹਾ ਹੈ ਕਿ ਵਿਦੇਸ਼ਾਂ 'ਚ ਬੈਠੇ ਲੋਕ ਸਿਰਫ ਬੰਦੀ ਸਿੱਖਾਂ ਦੇ ਨਾਮ ਤੇ ਪੈਸੇ ਇਕੱਠੇ ਕਰ ਰਹੇ ਨੇ, ਪਰ ਅੱਜ ਤੱਕ ਬੰਦੀ ਸਿੰਘਾਂ ਨੂੰ ਉਹਨਾਂ ਫੰਡਾਂ ਵਿੱਚੋਂ 1 ਰੁਪਈਆ ਤੱਕ ਵੀ ਨਹੀਂ ਦਿੱਤਾ ਗਿਆ।
ਸਾਡੇ ਸਟੈਂਟ ਪਏ, ਸਿੰਘਣੀ ਬਿਮਾਰ ਹੋਈ, ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੇ ਇੱਥੇ ਅੱਗ ਲਾ ਕੇ ਤੇ ਬਾਹਰ ਜਾ ਕੇ ਕੋਈ ਅਮਰੀਕਾ 'ਚ, ਕੋਈ ਕੈਨੇਡਾ, ਇੰਗਲੈਂਡ ਬੈਠੇ ਆ, ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ, ਇੱਧਰ ਪਰਿਵਾਰ ਪਾਲੀ ਜਾਂਦੇ ਤੇ ਉੱਧਰ ਆਪ ਮਜ਼ੇ ਲਈ ਜਾਂਦੇ ਆ। ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਤੇ, ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ। ਜਦੋਂ ਮੈਂ ਪਹਿਲੀ ਛੁੱਟੀ ਆਇਆ, ਮੇਰੇ ਘਰ ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਨਾ, ਭੰਗ ਭੁੱਜਦੀ ਸੀ, ਭੰਗ, ਕੱਚੇ ਕੋਠੇ। 2016 'ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ, ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ। ਇਹਨਾਂ ਸਾਡੀ 2016 ਦੇ 2015 ਚ ਲਿਆਂਦਾ, 2016 'ਚ ਛੁੱਟੀ ਸ਼ੁਰੂ ਕੀਤੀ। 25 ਸਾਲਾਂ ਬਾਅਦ ਜਦੋਂ ਘਰ ਗਏ, 2017 ਚ ਘਰਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ, ਤੇ ਵਿਆਹ ਦਾ ਜਿੱਦਣ ਪਹਿਲਾ ਦਿਨ ਸੀ, ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਕਦੀ ਬੈੱਡ ਤੋਂ ਐ ਸਾਈਡ ਨੂੰ ਹੋਏ, ਜਿੱਧਰ ਨੂੰ ਪਾਸਾ ਮੋੜੀਏ ਉੱਧਰ ਹੀ ਉੱਤੋਂ ਪਾਣੀ ਵਗੇ, ਐ ਜਿੱਦਾਂ ਪਰਨਾਲਾ ਚੱਲਦਾ ਹੈ। ਜਿਹੜੇ ਪੱਤਰਕਾਰ ਵੀ ਆਏ, ਉਹਨਾਂ ਵੀ ਦੱਸਿਆ ਵੀ ਵਾਕਿਆ ਇਹ ਬੰਦੀ ਸਿੰਘ ਦਾ ਘਰ ਆ।
ਤੇ ਸਾਧ ਸੰਗਤ ਜੀ, ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ, ਇਹ ਵਿਚਾਰ ਜ਼ਰੂਰ ਸੁਣਿਓ, ਸੱਚ ਬੋਲਣਾ। ਬਹੁਤਿਆਂ ਨੇ ਬੋਲਣਾ ਹੀ, ਬੜੇ ਕਮੈਂਟ ਪਾਉਣੇ, ਬਾਹਰ ਰੋਡੇ ਭੋਡੇ ਹੋ ਕੇ ਜਾ ਕੇ ਬੈਠੇ ਆ, ਬੜੇ ਕਮੈਂਟ ਪਾਉਂਦੇ ਆ। ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਜੇ ਆਪਣੇ ਮਾਂ ਪਿਓ ਦੇ ਜਾਏ ਹੋ, ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮੱਲ ਕੇ, ਉੱਥੇ ਮੇਮਾਂ ਦੇ ਬੈੱਡਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ। ਜੇ ਮਰਦ ਦੇ ਬੱਚੇ ਹੋ, ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਪ ਸਿੰਘ ਖੈੜੇ ਨਾਲ ਟੇਬਲ ਤੇ ਆਹਮਣੇ ਸਾਹਮਣੇ ਬਹਿ ਕੇ ਗੱਲ ਕਰੋ।
ਇੱਥੇ ਹੀ ਬਸ ਨਹੀਂ, ਗੁਰਦੀਪ ਸਿੰਘ ਖੇੜਾ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਏ ਬਿਨਾਂ ਇਲਜ਼ਾਮ ਲਗਾਇਆ ਕਿ ਪੰਜਾਬ ਵਿੱਚ ਕਿਸੇ ਨੂੰ ਵੀ ਬੰਦੀ ਸਿੰਘ ਦਾ ਦਰਜਾ ਦੇ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਵਿੱਚ ਸਿਰਫ 9 ਬੰਦੀ ਸਿੰਘ ਨੇ, ਜੋ ਕਿ ਪਿਛਲੇ ਕਰੀਬ 4 ਦਹਾਕਿਆਂ ਤੋਂ ਸਜ਼ਾਵਾਂ ਕੱਟ ਰਹੇ ਨੇ। ਉਹਨਾਂ ਸਿਮਰਨਜੀਤ ਸਿੰਘ ਮਾਨ ਤੇ ਵੀ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ 40 ਸਾਲ ਖਾਲਿਸਤਾਨ ਦੇ ਨਾਮ ਉੱਪਰ ਲੋਕਾਂ ਦੇ ਪੁੱਤ ਮਰਵਾਏ ਨੇ, ਪਰ ਹੁਣ ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਤਾਂ ਉਹਨਾਂ ਕਿਹਾ ਕਿ ਦੀਪ ਸਿੱਧੂ ਅਤੇ ਮੂਸੇਵਾਲਾ ਦੀ ਕੁਰਬਾਨੀ ਨੇ ਉਹਨਾਂ ਨੂੰ ਜਿਤਾਇਆ ਹੈ। ਉਹਨਾਂ ਕਿਹਾ ਕਿ 40 ਸਾਲ ਹੋ ਗਏ ਨੇ, ਮਾਨ ਨੇ ਖਾਲਿਸਤਾਨ ਦਾ ਨਾਅਰਾ ਲਾ ਕੇ ਲੋਕਾਂ ਦੇ ਪੁੱਤ ਹੀ ਮਰਵਾਏ ਨੇ। ਉਹਨਾਂ ਸਿਮਰਨਜੀਤ ਸਿੰਘ ਤੋਂ ਜਵਾਬ ਮੰਗਿਆ ਕਿ ਉਹ ਦੱਸਣ ਕਿ ਕਿਹੜਾ ਕਮਰਾ ਬਣਾ ਕੇ ਖਾਲਿਸਤਾਨ ਦਾ ਝੰਡਾ ਉਹਨਾਂ ਵੱਲੋਂ ਲਹਿਰਾਇਆ ਗਿਆ ਹੈ।
ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ। ਅਜੇ ਘਰੋਂ ਫੜ ਕੇ ਖੜਦੇ ਆ, ਥਾਣੇ ਨਹੀਂ ਬੰਦਾ ਪਹੁੰਚਦਾ, ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ, ਜਿਹਨਾਂ ਨੂੰ ਢੇਰਾਂ ਪੈਸੇ ਆਉਂਦੇ ਬਾਹਰੋਂ, ਉਹ ਕੀ ਕਹਿੰਦੇ ਆ? ਇਹ ਬੰਦੀ ਸਿੰਘ। ਅਜੇ ਬੰਦਾ ਥਾਣੇ ਨਹੀਂ ਪਹੁੰਚਿਆ ਤੇ ਉਹਨੂੰ ਬੰਦੀ ਸਿੰਘ ਬਣਾ ਦਿੰਦੇ ਆ ਵਕੀਲ। ਅਸਲੀ ਨੌ ਬੰਦੀ ਸਿੰਘ ਆ: ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਮੀਤ ਸਿੰਘ ਜੀ, ਭਾਈ ਸ਼ਮਸ਼ੇਰ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਉਹ ਮੈਂ ਗੁਰਦੀਪ ਸਿੰਘ ਖੈੜਾ, ਉਹ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਜਿਹੜੇ ਹਸਪਤਾਲ ਹੀ ਰਹਿੰਦੇ ਆ। ਉਹਨਾਂ ਨੂੰ ਵੇਖੋ, ਜੇਲ੍ਹ ਵੀ ਅੰਦਰ ਨਹੀਂ ਰਹਿੰਦੀ ਵੀ ਇਹ ਬੰਦਾ ਅਨਫਿੱਟ ਆ। ਸਾਰੀਆਂ ਏਜੰਸੀਆਂ ਲਿਖਣ ਡਈਆਂ ਵੀ ਛੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ, ਇਹਨਾਂ ਤੋਂ ਕੋਈ ਖਤਰਾ ਨਹੀਂ। ਉਹਦੇ ਬਾਵਜੂਦ ਸਰਕਾਰਾਂ ਰਿਹਾਅ ਨਹੀਂ ਕਰਨ ਡਈਆਂ। ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ, ਮੈਨੂੰ ਹੋਰ ਕੋਈ ਫਿਕਰ ਨਹੀਂ। ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ, ਸੰਗਤ ਨੂੰ ਵੀ ਬੇਨਤੀ ਕਰਦਾ, ਘਬਰਾਓ ਨਾ, ਹੌਸਲੇ ਨਹੀਂ ਛੱਡੀਦੇ। ਜਦੋਂ ਕਣਕ ਵੱਢੀ ਦੀ ਆ, ਬੜੇ ਵਾਵ ਰੌਲੇ ਆਉਂਦੇ ਆ, ਇਹ ਦੋ ਹੀ ਆ। ਅਸੀਂ ਤੇ ਭਾਈ 1999 ਚ 11 ਬਣਾਏ ਸੀ, 11। ਉਹ ਚ ਸਿਮਰਨਜੀਤ ਸਿੰਘ ਮਾਨ ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਠੀਕ ਆ, ਚੰਗੀ ਗੱਲ ਹੀ। ਦੂਜਿਆਂ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ। ਬਾਪੂ ਸੁੱਚਾ ਸਿੰਘ ਨੂੰ, ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ।
ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ। ਬਾਅਦ ਚ ਉਹਨਾਂ ਦੇ ਉਲਟ ਹੋ ਗਿਆ, ਬਜ਼ੁਰਗ ਹੋ ਗਿਆ, ਪਤਾ ਨਹੀਂ 40 ਸਾਲ ਹੋ ਗਏ ਉਹਨੂੰ ਖਾਲਿਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ ਸਿਮਰਨਜੀਤ ਸਿੰਘ ਮਾਨ ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ YouTube ਤੇ, ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹੈਂ।
ਇਸ ਮੌਕੇ ਗੁਰਦੀਪ ਸਿੰਘ ਖੇੜਾ ਨੇ ਕਈ ਹੋਰਨਾਂ ਤੇ ਵੀ ਵੱਡੇ ਇਲਜ਼ਾਮ ਲਾਏ ਨੇ। ਭਾਈ ਗੁਰਦੀਪ ਸਿੰਘ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਜਸਬੀਰ ਸਿੰਘ ਰੋਡੇ, ਬਲਜੀਤ ਸਿੰਘ ਦਾਦੂਵਾਲ, ਮਨਜਿੰਦਰ ਸਿੰਘ ਸਿਰਸਾ ਅਤੇ ਘੱਟ ਗਿਣਤੀਆਂ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਰਿਹਾ ਹੋਣ ਤੋਂ ਰੋਕ ਰਹੇ ਨੇ।
ਇਹਨਾਂ ਲੋਕਾਂ ਨੇ, ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ, ਪਾਵਰ ਬੜੀ ਆ, ਹੋ ਸਕਦਾ ਮੇਰੀ ਛੁੱਟੀ ਕੈਂਸਲ ਕਰਾ ਦੇ। ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ? ਸੁਣਿਓ ਸਾਧ ਸੰਗਤ ਜੀ, ਮਾਫ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜੇ ਵਕਤ ਦੇਣਾ। ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ? ਨੰਬਰ 1 ਭਾਈ ਜਸਬੀਰ ਸਿੰਘ ਰੋਡੇ, ਨੰਬਰ 2 ਚੁੰਮਟਿਆਂ ਵਾਲਾ ਬਾਬਾ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ। ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ। ਉਹਨਾਂ ਵੀ ਕਰ ਲਓ ਮੁਲਾਕਾਤ, ਘਰ ਤੇ ਹੋਇਆ ਨਹੀਂ, ਉਹ ਤੇ ਜੇਲ੍ਹ 'ਚ ਆ, ਕਰ ਲਓ ਜਾ ਕੇ। ਚਲੋ ਚਲੋ ਮੁਲਾਕਾਤ ਨਹੀਂ ਕੀਤੀ, ਛੁੱਟੀ ਆਏ ਸੀ, ਫੋਨ ਕੀਤਾ, ਕਹਿੰਦਾ ਗੁਰਦੀਪ ਸਿੰਘ ਲਿਖ ਕੇ ਲੈ ਲਾ, ਰਿਹਾਈ ਲਿਖ ਕੇ ਲੈ ਲਾ। ਜਦੋਂ ਮੈਨੂੰ ਪਤਾ ਲੱਗਾ, ਅਸੀਂ ਵੀ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ। ਪਤਾ ਲੱਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ 'ਚ ਨਹੀਂ ਵੜਨ ਦਿੰਦਾ, ਇਹ ਤੁਹਾਡੀਆਂ ਰਿਹਾਈਆਂ ਕੀ ਕਰਾਊਗਾ। ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000%, ਇੱਕ ਕੋ ਗਏ ਘੱਟ ਗਿਣਤੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ। ਅਸੀਂ ਕਿਹਾ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂਗਾ ਤੇ ਸਾਡੇ ਥਾਣੇ ਬਿਆਸ ਲੱਗਾ ਵੀ ਰਿਹਾ, ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਹਾ, ਬੰਦੇ ਫੜੇ ਫੜੇ ਜਾਂਦੇ ਛਡਾ ਦੇਣਾ ਕਹਿ ਕੇ, ਸ਼੍ਰੋਮਣੀ ਅਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ। ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ, ਬੰਦੀ ਸਿੰਘ ਰਿਹਾ ਕਰੋ, ਇਹ ਕਿਹੜੀ ਗੱਲ ਹੋਈ? ਇਹ ਘੱਟ ਗਿਣਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਆਹ ਗੱਲ ਕਹਿਣ ਡਿਆ, ਓਏ 15-15 ਸਾਲ 'ਚ ਤੁਸੀਂ ਜਿਹੜੇ ਤੁਹਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ, 14-14 ਸਾਲ 'ਚ ਉਹਨਾਂ ਸਾਡੇ ਨਾਲ ਭੈੜੇ ਭੈੜੇ ਜ਼ੁਲਮ ਕੀਤੇ ਆ, ਹੈਂ, ਜਿਨ੍ਹਾਂ ਨੂੰ ਪਰੋਲ ਬਣਦੀ ਨਹੀਂ ਉਹਨਾਂ ਨੂੰ ਪਰੋਲਾਂ ਦੇਈ ਜਾਂਦੇ ਹੋ, ਹੈਂ, ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੇ ਸਿੰਘ ਸਾਡੇ ਤੇ ਨਾ ਖਾਲਿਸਤਾਨ ਦੇ ਨਾਅਰੇ ਲਾਉਣੇ ਆ, ਹੈਂ। 2016 ਤੋਂ ਅਸੀਂ ਆਉਣ ਡਏ ਛੁੱਟੀ, ਸਾਰੇ ਕਿੰਨੇ ਕੁ ਨਾਅਰੇ ਸੁਣ ਲਏ ਸਾਡੇ ਵੀ, ਹੈਂ। ਜਿੰਨੀ ਪੰਜਾਬ ਦੀ ਪੁਲਿਸ ਹੈ, ਸਿਪਾਹੀ ਤੋਂ ਲੈ ਕੇ ਉੱਪਰ ਤੱਕ ਅਫਸਰ, ਸਾਰੇ ਕਹਿੰਦੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ। ਸਾਰਿਆਂ ਗੁੱਡ ਕਰੈਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ। ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਇਹਦੀ ਸਜ਼ਾ ਕਿੰਨੀ ਬਚੀ ਆ, ਲਿਖਦੇ ਆ ਤੇ ਉਹ ਲਿਖਦੇ ਅੱਗੇ ਨਿਲ, ਵੀ ਸਜ਼ਾ ਕੱਟ ਲਈ ਇਹਨੇ, ਹੱਦੋਂ ਵੱਧ ਜ਼ਿਆਦਾ ਕੱਟ ਲਈ।
ਤਾਂ ਦੱਸ ਦਈਏ ਕਿ ਪੰਜਾਬ ਦੇ ਇਤਿਹਾਸਕ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਸੋਮਵਾਰ ਨੂੰ ਰੱਖੜ ਪੁੰਨਿਆ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਕਿ ਅਕਾਲੀ ਦਲ ਵੱਲੋਂ ਸਿਆਸੀ ਮੰਚ ਵੀ ਸਜਾਇਆ ਗਿਆ ਸੀ ਅਤੇ ਇਸੇ ਮੰਚ 'ਚ ਭਾਈ ਗੁਰਦੀਪ ਸਿੰਘ ਖੇੜਾ ਵੀ ਬੈਠੇ ਨਜ਼ਰ ਆਏ, ਜਿਨ੍ਹਾਂ ਨੇ ਆਪਣੇ ਭਾਸ਼ਣ ਨੂੰ ਗੈਰ ਸਿਆਸੀ ਕਹਿੰਦਿਆਂ ਤਮਾਮ ਸਿਆਸੀ ਲੀਡਰਾਂ ਨੂੰ ਜੰਮ ਕੇ ਰਗੜੇ ਲਾਏ। Bureau report, Central Punjab TV.